ਨਾ ਕਿੰਨੇ ਦੀ ਹੋ ਜੂਗੀ?
ਕੱਚੀਆਂ ਨਾ ਮਾਰ, ਕੱਚੀਆਂ ਨਾਲ।
ਭਰਾਵਾਂ ਵਾਲੀ ਗੱਲ ਦੱਸ ਕਿੰਨੇ ਦੀ ਵੇਚਣ ਦਾ ਬਸ।
ਮੈਂ ਤਾਂ ਤੈਨੂੰ ਵੇਚਣ ਵਾਲੀ ਦੱਸੀ ਆ।
ਉਹ ਵੇਚਣਾ ਮੈਂ ਛੱਡ ਦੇ ਤੇਰੇ ਯਾਰ। ਕਿੰਨੇ ਦੀ ਲਾ ਰੁਪਈਆ ਛੱਡੇ ਨੂੰ ਕਿਆ ਕਰਦਾ। ਹਾਂ।
ਕੋਲੇ ਨਾ ਆਪਾਂ ਝੋਟੀ ਤੋਰ ਕੇ ਦਿਖਾਉਣਾ। ਰਾਤ ਹੀ ਸੂਈ ਬਾਈ ਹਨਾ?
ਹਾਂ, ਰਾਤ ਦੀ ਸੂਈ।
ਤੋਰ ਮਾੜਾ ਇੱਧਰ ਨੂੰ ਲੈ ਚੱਲ। ਰਾਤ ਸੂਈ ਆ ਤੇ ਬਾਕੀ ਤੁਸੀਂ ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਸੂ ਕੇ ਜਿਹੜਾ ਪਸ਼ੂ ਕਿਰਾ ਬੁੱਝਿਆ ਜਾਂਦਾ ਤੇ ਫਿਰ ਜਿਹੜਾ ਮੰਨ ਲਓ ਵੀ ਤਿਆਰ ਹੁੰਦਾ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਝੋਟੀ ਚੰਗੀ ਆ, ਕੱਦਾ ਬਾਰਾ ਵਧੀਆ, ਥਣਾ ਦਾ ਸਪੇਸ ਪੂਸ ਵਧੀਆ। ਤੇ ਬੰਨ ਦੇ ਬਾਈ, ਬੰਨ ਦੇ। ਤਾਜ਼ੀ ਸੂਈ ਹੈ ਜਮਾ, ਜੇ ਆਪਾਂ ਕਹੀਏ ਰਾਤ ਹੀ ਸੂਈ ਆ। ਤੇ ਬੱਚਾ ਵੀ ਪੂਰਾ ਜੈਡ ਬਲੈਕ ਆ ਮਗਰ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਪੂਰਾ ਨੂੰ ਹੋ ਜਾ ਬਾਈ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਹਰਪ੍ਰੀਤ ਸਿੰਘ।
ਠੀਕ ਹੈ ਹਰਪ੍ਰੀਤ, ਪਿੰਡ ਬਾਈ?
ਸਿੱਧਵਾਂ ਕਲਾਂ ਜੀ।
ਸਿੱਧਵਾਂ ਕਲਾਂ, ਜ਼ਿਲ੍ਹਾ ਕਿਹੜਾ ਪੈਂਦਾ?
ਲੁਧਿਆਣਾ।
ਲੁਧਿਆਣਾ। ਲੁਧਿਆਣੇ ਜ਼ਿਲ੍ਹੇ ਚੋਂ ਆਇਆ ਬਾਈ, ਅੱਜ ਧਨੌਲੇ ਪਹੁੰਚੇ ਹੋਏ ਸੀਗੇ। ਤੇ ਹਰਪ੍ਰੀਤ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਇਹਦਾ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ, ਦੂਜਾ।
ਤੇ ਰਾਤ ਹੀ ਸੂਈ ਆ?
ਹਾਂ, ਰਾਤ ਕੱਲ ਸ਼ਾਮ ਦੀ ਚਾਰ ਵਜੇ ਦੀ ਸੂਈ।
ਠੀਕ ਆ। ਤੇ ਦੁੱਧ ਦੀ ਉਮੀਦ ਬਾਈ ਕਿੰਨੀ ਕੁ ਰਹੂਗੀ?
ਦੁੱਧ ਦਾ ਪਲੂਣ ਦਾ ਬਾਰਾਂ ਤੇਰਾਂ ਕਿਲੋ ਦਾ ਤੈਗ ਸੀ, ਪੰਦਰਾਂ ਕਿਲੋ ਦੁੱਧ ਦੀ ਉਮੀਦ ਹੈ।
ਉਮੀਦ ਹੈਗੀ ਆ। ਤੇ ਰੇਟ ਹਰਪ੍ਰੀਤ?
ਬਾਈ ਜੀ ਰੇਟ ਇਹਦਾ ਦੋ ਲੱਖ ਰੁਪਏ ਕਰਦੇ ਆ, ਇਹ ਇੱਕ ਸੱਤਰ ਦੀ ਦੇ ਦਾਂਗੇ।
ਮਾਨਤਾਨ ਕਰ।
ਹਾਂ, ਮਾਨਤਾਨ।
ਰੇਟ ਬਾਈ ਕਹਿੰਦਾ ਦੋ ਲੱਖ ਰੁਪਏ ਕਰਦੇ ਆ, ਮਾਨਤਾਨ ਕਰਕੇ ਇੱਕ ਲੱਖ ਸੱਤਰ ਹਜ਼ਾਰ ਦੇ ਦਾਂਗੇ। ਝੋਟੀ ਚੰਗੀ, ਦੂਜੇ ਸੂਏ ਸੂਈ ਹੋਈ ਆ।
ਪੂਰੀ ਖਰੀ ਝੋਟੀ ਆ।
ਤੇ ਪਹਿਲੇ ਸੂਏ ਵੀ ਦੁੱਧ ਬਾਈ ਕਹਿੰਦਾ ਚੰਗਾ ਕੱਢਿਆ ਹੋਇਆ। ਤੇ ਬਾਕੀ ਪੰਦਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਆਸ ਲਾ ਕੇ ਚੱਲਦੇ ਆ ਵੀ ਦੇਣਾ ਚਾਹੀਦਾ ਝੋਟੀ ਜਿਵੇਂ ਸ਼ਕੀਨ ਹਨਾ।
ਦਊਗੀ ਜਾਣੀ ਕਿ ਪੂਰਾ ਵਧੀਆ, ਖੁੱਲਾ ਠੰਡਾ ਦਊਗੀ।
ਲੇਵਾ ਲੂਵਾ ਦੱਸਦਾ ਹਜੇ ਤੇ ਝੋਟੀ ਸੂਏ ਚ ਕਿਰਾਂ ਤਾਂ ਬੁੱਝਦਾ ਪਸ਼ੂ ਹਨਾ।
ਹਾਂਜੀ, ਬੋਲ।
ਹੂੰ ਤੇ ਉਹ ਵੀ ਆਪਣੀਆਂ ਬਾਈ ਕਿ ਹੋਰ ਆ ਕਿਸੇ ਨੇ?
ਆ ਉਹ ਵੀ ਆਪਣੀਆਂ ਹੀ ਆ, ਸਾਰੀਆਂ ਮੱਝਾਂ ਆਪਣੀਆਂ।
ਇੱਕ ਆਹ ਤੋਰ ਦੇ ਮਾੜੀ ਜਿਹੀ। ਇੱਕ ਬਾਈ ਕੋਲੇ ਹੋਰ ਤੋਰ ਕੇ ਦਿਖਾ ਦੀ ਤੁਹਾਨੂੰ। ਤੇ ਬਾਕੀ ਇਹ ਵੀ ਝੋਟੀ ਚੰਗੀ ਆ, ਲੁਧਿਆਣੇ ਤੋਂ ਆਉਂਦੇ ਆ ਬਾਈ ਲੈ ਕੇ, ਧਨੌਲੇ ਪਹੁੰਚੇ ਹੋਏ ਸੀਗੇ। ਵਪਾਰ ਦਾ ਕੰਮ ਨਾ ਬਾਈ ਹਨਾ?
ਹਾਂ, ਵਪਾਰ ਦਾ।
ਵਪਾਰ ਦਾ ਕੰਮ ਆ, ਵਧੀਆ ਝੋਟੀਆਂ ਲੈ ਕੇ ਪਹੁੰਚਦੇ ਨੇ। ਤੇ ਇੱਕ ਵਾਰ ਤੁਸੀਂ ਆਹ ਵੀ ਦੇਖ ਲਓ, ਇਹ ਗੱਭਣਾ ਬਾਈ?
ਹਾਂ, ਇਹ ਗੱਭਣਾ।
ਇਹ ਗੱਭਣਾ ਜਿਹੜੀ ਭਰਾ ਕਹਿੰਦੇ ਆ, ਕੱਚੀ ਕੁਛ ਕੁ ਟਾਈਮ ਦੀ ਹਨਾ। ਲੇਵਾ ਲੂਆ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ। ਮੋੜਲਾ ਬਾਈ। ਤੇ ਬਾਕੀ ਥਣਾ ਸਪੇਸ ਬਹੁਤ ਸੋਹਣਾ, ਕੱਲਾ ਕੱਲਾ ਥਣਾ ਮੁੱਠੀ ਵਾਲਾ। ਤੇ ਮੱਝ ਜਿਹੜੀ ਇਹ ਤਿਆਰ ਹੁੰਦੀ ਆਉਂਦੀ, ਝੋਟੀ ਸਕੀਨ ਆ ਗਈ ਵਧੀਆ। ਤੇ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਕੁ ਦੁੱਧ ਦੀ ਉਮੀਦ ਰੱਖੂਗੀ ਤੇ ਕਿੰਨੇ ਕੁ ਦਿਨ ਲੈ ਜੂਗੀ। ਕਈ ਵਾਰ ਕੋਈ ਭਰਾ ਕਹਿੰਦਾ ਜਿਵੇਂ ਆਪਾਂ ਕੱਚੀ ਲੈਣੀ ਆ। ਤੇ ਅ, ਬਾਈ ਕਿੰਨੇ ਕੁ ਟਾਈਮ ਦੀ ਕੱਚੀ ਹੈਗੀ?
ਇਹਦਾ ਇੱਕ ਹਫ਼ਤਾ ਪਿਆ ਹਜੇ ਝੋਟੀ ਦਾ।
राम राम मेरी सारी बाणा ने, काकी ताइया ने। जे थारी भैंस सातवें महीने में क्या बन लाग गई हो तो जो तुम ईब खवाओगे वो ही ब्यात पे दिखेगा। और दिखेगा क्यों कर, जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटी हम चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਇੱਕ ਹਫਤਾ?
ਹਾਂ, ਇੱਕ ਹਫਤਾ ਪਿਆ।
ਵਧੀਆ ਬਣ ਜੂ ਇੱਕ ਹਫਤੇ ਹਨਾ।
ਹਾਂ, ਬਹੁਤ ਵਧੀਆ ਬਣ ਜੂਗੀ।
ਹੁਣ ਵੀ ਜਿਹੜਾ ਇਹਨੇ ਵਧੀਆ ਆਰਡਰ ਬਣਾ ਛੱਡਿਆ ਇੱਕ ਹਫਤੇ ਦੇ ਵਿੱਚ।
ਜਾਣੀ ਕਿ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਮਾਲਕਣ ਆ।
ਹਾਂ, ਜਿਵੇਂ ਇੱਕ ਹਫਤੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਤਿਆਰ ਹੋ ਜਾਣੀ ਆ।
ਦੂਜਾ ਸੂਆ। ਹਾਂਜੀ।
ਤੇ ਬਾਕੀ ਇਹ ਕਿੰਨੇ ਸੂਏ ਸੂ ਬਾਈ?
ਇਹ ਦੂਜੇ ਸੂਏ ਸੂਏ ਵੀ।
ਦੂਜੇ ਸੂਏ।
ਹਾਂ, ਇਹ ਹਾਂ, ਬਹੁਤ ਚੰਗੀ ਝੋਟੀ ਆ।
ਝੋਟੀ ਚੰਗੀ ਹੈ ਨਾ? ਤੇ ਰੇਟ ਬਾਈ ਇਹਦਾ ਕੀ ਕਰਿਆ?
ਇਹਦਾ ਦੋ ਵੀਹ ਮੰਗਦੇ ਆ, ਇਹ ਇੱਕ ਅੱਸੀ ਦੀ ਦੇਵਾਂਗੇ ਝੋਟੀ।
ਦੋ ਵੀਹ। ਦੋ ਵੀਹ ਆ ਤੇ ਇੱਕ ਅੱਸੀ ਦੀ ਬਾਈ ਕਹਿੰਦਾ ਦੇਵਾਂਗੇ।
ਇਹਦਾ ਇੱਕ ਸੱਤਰ।
ਹੂੰ, ਦੋ ਵੀਹ ਰੇਟ ਹੈ, ਇੱਕ ਸੱਤਰ ਦੀ।
ਤੋੜ ਦੇ ਮਿੰਟੂ ਖੋਲ ਕੇ।
ਇੱਕ ਅੱਸੀ ਦੀ ਕਿ ਸੱਤਰ ਇੱਕ ਅੱਸੀ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ, ਇਹ ਇੱਕ ਅੱਸੀ ਦੀ
ਤੇ ਦੁੱਧ ਬਾਈ ਸੋਲਾਂ ਕੱਢੂ?
ਬਹੁਤ ਚੰਗੀਆਂ ਕੁਆਲਿਟੀ ਦੀਆਂ ਝੋਟੀਆਂ ਆਉਣਗੀਆਂ, ਗਾਰੰਟੀ ਤੇ ਵੀ ਦੇ ਦਿਆ ਕਰਾਂਗੇ ਆਪਾਂ ਘਰੇ ਝੋਟੀਆਂ।
ਜੇ ਕਈ ਵਾਰ ਮੰਨ ਲਾ ਕਿਸੇ ਨੇ ਮੰਗਾਉਣੀਆਂ ਤਾਂ ਤਸੱਲੀ ਕਰਕੇ।
ਹਾਂ, ਜਿਵੇਂ ਮਰਜ਼ੀ ਮੰਗਾ, ਹਾਂ, ਤਸੱਲੀ ਨਾਲ ਗਾਰੰਟੀ ਨਾਲ ਭੇਜ ਦਾਂਗੇ। ਦੋ ਡੰਗ ਅਗਲਾ ਆਪਦੇ ਘਰੇ ਚੋ ਕੇ ਆਪਾਂ ਨੂੰ ਬਾਅਦ ਚੋਂ ਪੈਸੇ ਪਾ ਦੇ।
ਸਮਝ ਗਿਆ ਵੀ ਆਪਾਂ ਘਰੇ ਵਾਲੇ ਭੇਜਦੇ ਆਨਲਾਈਨ।
ਹਾਂ, ਆਨਲਾਈਨ।
ਜੇ ਕਈ ਵਾਰ ਵਾਲੇ ਨੇ ਵੀਡੀਓ ਕਾਲ ਕਰਕੇ ਦੇਖਣੀ ਚਵਾਈ ਮੰਨ ਲਾ ਹਨਾ, ਤਸੱਲੀ ਕਰਨੀ ਉਹ ਵੀ ਕਰ ਲੇ।
ਦੇਖ ਸਕਦਾ। ਹਾਂ, ਤਸੱਲੀ ਦੇਖ ਸਕਦਾ ਵੀਰੇ।
ਤੇ ਬਾਕੀ ਰਹਿਣ ਰੂਣ ਦਾ ਪ੍ਰਬੰਧ ਹੈਗਾ ਬਾਈ? ਕਈ ਵਾਰ ਕੋਈ ਆ ਜਾਂਦਾ ਚੱਲ ਕੇ।
ਹਾਂ, ਸਾਰਾ ਕੁਛ ਪੂਰਾ ਪ੍ਰਬੰਧ ਹੈ ਵੀਰੇ, ਰਹਿਣ ਦਾ ਵੀ, ਖਾਣ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਮਿਲੂਗਾ।
ਵਪਾਰ ਦਾ ਕੰਮ ਆ ਬਾਈ ਦਾ। ਕਈ ਵਾਰ ਕਿਸੇ ਭਰਾ ਨੇ ਦੋ ਚਾਰ ਇਕੱਠੀਆਂ ਝੋਟੀਆਂ ਲੈਣੀਆਂ, ਵਪਾਰ ਕਰਨਾ ਗਾਹਾਂ ਹਨਾ, ਜਾਂ ਬਾਹਰੋਂ ਅਦਰ ਸਟੇਟ ਚੋਂ ਮੰਗਾਉਣੀਆਂ, ਤਾਂ ਬਾਈ ਕੋਲੇ ਰਹਿਣ ਸਹਿਣ ਦਾ ਪ੍ਰਬੰਧ ਹੈਗਾ।
ਹਰ ਪ੍ਰਕਾਰ ਦਾ ਡੰਗਰ ਮਿਲੂ, ਗਾਂਆਂ ਵੀ ਮਿਲਣਗੀਆਂ।
ਹਰ ਪ੍ਰਕਾਰ ਦਾ ਡੰਗਰ ਮਿਲ ਜੂ, ਗਾਈਆਂ ਵੀ ਮਿਲ ਜਾਣਗੀਆਂ। ਤੇ ਅ, ਘੱਟੋ ਘੱਟ ਬਾਈ ਕਿੱਥੋਂ ਸਟਾਰਟ ਹੋ ਜਾਂਦੀ ਆਪਣੇ ਕੋਲੇ ਵੀ ਕਿੰਨੇ ਕੁ ਰੇਟ ਤੋਂ?
ਹਾਂ, ਮੱਝਾਂ ਵੀ ਮਿਲ। ਆਪਣੇ ਕੋਲੇ ਵੀਰੇ ਪੰਜਾਹ ਤੋਂ ਲੈ ਕੇ ਦੋ ਢਾਈ ਲੱਖ ਰੁਪਏ ਤੱਕ ਡੰਗਰ।
ਜਿਹੇ ਜੀ ਮਰਜ਼ੀ ਲੈ।
ਹਾਂ, ਜਿਹੇ ਜੀ ਮਰਜ਼ੀ ਲੈ ਲਓ।
ਹੂੰ, ਜਾਇਜ਼ ਰੇਟ ਵਾਲੀਆਂ ਮਿਲ ਜਾਂਦੀਆਂ।
ਜਾਣੀ ਕਿ ਹੁਣ ਰੇਟ ਵਧੇ ਹੋਇਆ ਡੰਗਰਾਂ ਦੇ।
ਹੁਣ ਸੂਆ ਹੈ ਨਹੀਂ ਬਾਈ ਫਿਰ?
ਹਾਂ, ਸੂਆ ਨਹੀਂ।
ਹੂੰ।
ਸੱਠ ਸੱਤਰ ਹਜ਼ਾਰ ਤੋਂ ਡੰਗਰ ਆਮ ਹੀ ਗਾਂ ਸ਼ੁਰੂ ਹੁੰਦੀ ਆ।
ਹੂੰ।
ਮੈਂ ਤਾਂ ਲੱਖ ਤੋਂ ਬਾਹਰ ਹੀ ਚੱਲਦੀ
ਬਿਲਕੁਲ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਪਿੰਡ ਬਾਈ ਦਾ?
ਸਿੱਧਵਾਂ ਕਲਾਂ।
ਸਿੰਧਵਾ ਕਲਾਂ, ਜ਼ਿਲ੍ਹਾ ਲੁਧਿਆਣਾ ਰਹਿੰਦਾ, ਜਗਰਾਉਂ ਜਿੱਥੇ ਮੰਡੀ ਲੱਗਦੀ ਹੈ ਨਾ।
ਜਗਰਾਉਂ। ਹਾਂ, ਜਗਰਾਉਂ ਪਸ਼ੂ।
ਤੇ ਬਾਕੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਘਰੇ ਜਾ ਕੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਹਾਂ।
ਆਪਾਂ ਬਾਈ ਕੋਲੇ ਦੋ ਨਗ ਨੇ, ਦੋਨੇ ਤੋਰ ਕੇ ਦਿਖਾਉਣੇ ਆ। ਤੋਰ ਬਾਈ ਕਿਰਾ। ਤੇ ਬਾਕੀ ਮੁੱਲ ਵੀ ਜਾਇਜ਼ ਇਹਦੀਆਂ ਹੋਣਗੀਆਂ। ਤੇ ਬਾਈ ਸਾਈਡ ਤੇ ਲਈ ਖੜਾ ਸੀ, ਪੂਰੀ ਜਾਣਕਾਰੀ ਐ ਨੂੰ ਲਿਆ ਬਾਈ ਇੱਧਰ ਨੂੰ, ਇੱਧਰ ਤੋਂ ਪੈਂਦੀ ਆ। ਤੇ ਪੂਰੀ ਜਾਣਕਾਰੀ ਦਵਾਵਾਂਗੇ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਜਮਾ ਇੱਕ ਨੰਬਰ ਆ ਤੇ ਵਧੀਆ ਕੱਲਾ ਕੱਲਾ ਥਣ ਆ। ਥੋੜਾ ਜਿਹਾ ਏਖੜ ਦਾ ਕਰਕੇ ਸਰੀਰ ਜਿਵੇਂ ਆਪਾਂ ਕਹਦੇ ਕਸਮਾ ਜਿਹਾ ਪਿਆ। ਤਾਜ਼ੀ ਸੂਈ ਹੋਈ ਆ ਤੇ ਪੂਰੀ ਫੁੱਲ ਡਿਟੇਲ ਬਾਈ ਤੋਂ ਲੈ ਕੇ ਨਾ ਲਿਆ ਬਾਈ ਬੰਨ ਦੇ। ਤਾਜ਼ੀ ਸੂਈ ਹੋਈ ਝੋਟੀ। ਤੇ ਬਾਕੀ ਆਪਾਂ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਜਾਣਕਾਰੀ ਲੈ ਕੇ ਦੇਵਾਂਗੇ ਕੀ ਭਾਅ ਰਹਿੰਦਾਗਾ, ਕਿੰਨੇ ਕੁ ਦੁੱਧ ਵਾਲੀ ਆ। ਉਰਾਂ ਜਾ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਨਾਮ ਵੀਰੇ ਕਰਨ ਸਿੰਘ।
ਠੀਕ ਆ, ਕਰਨ।
ਹਾਂਜੀ।
ਕਰਨ, ਪਿੰਡ ਕਿਹੜਾ ਬਾਈ?
ਪਿੰਡ ਘਨੌਰੀ ਕਲਾਂ ਜੀ।
ਘਨੌਰੀ?
ਘਨੌਰੀ ਕਲਾਂ।
ਘਨੌਰੀ ਕਲਾਂ, ਜ਼ਿਲ੍ਹਾ ਪਟਿਆਲਾ?
ਜ਼ਿਲ੍ਹਾ ਸੰਗਰੂਰ।
ਸੰਗਰੂਰ।
ਹਾਂ ਜੀ।
ਠੀਕ ਆ। ਕਰਨ, ਇੱਕ ਵਾਰ ਤਾਂ ਨੰਬਰ ਬੋਲ ਬਾਈ।
ਬਾਹਠ ਅੱਠ ਸੌ ਅੱਠ ਤਰੇਹਠ ਅੱਠ ਸੌ ਛੱਬੀ।
ਠੀਕ ਆ। ਤੇ ਕਰਨ ਆਪਾਂ ਗੱਲ ਕਰ ਲਈ ਬਾਈ, ਕਿੰਨੇ ਸੂਏ ਝੋਟੀ?
ਇਹ ਸੂਆ ਦੂਜਾ ਵੀਰੇ।
ਦੂਜਾ।
ਹਾਂਜੀ।
ਕਾਹ ਦਿਨ ਹੋ ਗਿਆ ਅੱਜ?
ਅੱਜ ਵੀਰੇ ਹਫਤਾ ਹੋ ਗਿਆ ਸੂਈ।
ਇੱਕ ਹਫ਼ਤੇ ਸੂਈ ਆ ਮਿੱਤਰੋ, ਦੂਜਾ ਸੂਆ। ਤੇ ਦੁੱਧ ਬਾਈ ਕਰਨ ਹੁਣ ਪੂਰਾ?
ਦੁੱਧ ਸਹੀ ਚੌਦਾਂ ਕਿਲੋ ਵੀਰੇ। ਪੂਰਾ।
ਬਾਹਲਾ ਹੋ ਜਾਂਦਾ ਬਾਈ।
ਨਾ, ਜਮਾ ਤਿਆਰ।
ਬਣਾ ਦੇਗਾ ਠੀਕ ਆ।
ਵੀਰੇ, ਇਹ ਕੰਡਾ ਲਾ ਦਾਂਗੇ ਯਾਰ।
ਲੈ ਬਾਈ ਕਹਿੰਦਾ ਯਾਰ ਚੌਦਾਂ ਕਿਲੋ ਦੀ ਗਾਰੰਟੀ ਦੇ ਦਿਆਂਗੇ ਬਾਈ, ਕੰਡਾ ਲੈ ਆਇਓ, ਨਾਲ ਤਸੱਲੀ ਕਰਕੇ ਲੈ ਜਾਓ। ਕਈ ਵਾਰ ਮੰਨ ਲਾ ਬੰਦਾ ਕਹਿ ਦਿੰਦਾ ਚੌਦਾਂ ਪੂਰਾ ਨਹੀਂ ਹੁੰਦਾ, ਪਰ ਬਾਈ ਕਹਿੰਦਾ ਯਾਰ ਪੂਰੀ ਤਸੱਲੀ ਕਰਾ ਕੇ ਜਦੋਂ ਮਨ ਖੜ ਗਿਆ ਫੇਰ ਲੈ ਜਾਓ, ਨਹੀਂ ਖੜੀ ਹੈ ਹਨਾ।
ਨਾ ਨਾ ਵੀਰੇ, ਆਪਾਂ ਜਮਾਂ ਤਸੱਲੀ ਹੋਈ ਯਾਰ ਹਰੇਕ ਪੱਖ ਤੋਂ। ਹਾਂਜੀ ਹਾਂਜੀ।
ਤੇ ਕਰਨ ਰੇਟ ਕੀ ਕਰਤਾ ਬਾਈ?
ਰੇਟ ਵੀਰੇ ਇੱਕ ਸੱਠ ਕਰਦੇ ਆ।
ਇੱਕ ਲੱਖ ਸੱਠ ਹਜ਼ਾਰ, ਮਾਨਤਾਨ?
ਹਾਂਜੀ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ, ਮਾਨਤਾਨ ਹੋ ਜਾਊਗਾ। ਇੱਕ ਲੱਖ ਦੇ ਸੱਠ ਹਜ਼ਾਰ ਰੁਪਈਆ ਰੇਟ ਆ।
ਹਾਂਜੀ ਹਾਂਜੀ, ਜਮਾ ਤਿਆਰ ਆ ਵੀਰੇ, ਵੱਧ ਵੀ ਸਕਦੀ ਆ ਵੀਰੇ, ਬਾਕੀ ਗਰਮੀ ਆ, ਚੌਦਾਂ ਕਿਲੋ ਦੀ ਆ ਬਹੁਤ।
ਤੇ ਦੁੱਧ ਚੌਦਾਂ ਕਿਲੋ ਤਿਆਰ, ਵਧੂ ਬਾਈ ਕੁਛ ਹੋਰ ਮਾੜਾ ਮੋਟਾ? ਮੈਲੇ ਮੂਲੇ ਤੇ ਲੱਗੀ ਕਿ ਲੱਗੀ ਨਹੀਂ?
ਮਿਹਨਤ ਤੇ ਲੱਗੀ ਹੋਈ ਆ ਵੀਰੇ।
ਲੱਗੀ ਹੋਈ ਆ, ਫਿਰ ਤਾਂ ਮਾੜਾ ਮੋਟੀ ਫਰਕ ਪਊਗਾ ਨਾ, ਬਾਕੀ ਗਰਮੀ ਬਹੁਤ ਜ਼ਿਆਦਾ ਆ।
ਹਾਂਜੀ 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 ਹਾਂਜੀ। ਗਰਮੀ ਬਹੁਤ ਜ਼ਿਆਦਾ ਵੀਰੇ।
ਹੂੰ ਤੇ ਦੋ ਨੰਬਰ ਵਾਲੀ ਤੋਰ ਬਾਈ।
ਤੋਰੀ।
ਬਾਕੀ ਤੁਸੀਂ ਇਹ ਝੋਟੀ ਜਾਂਚ ਪਰਖ ਕੇ ਖਰੀਦ ਸਕਦੇ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਰੇਟ ਆ। ਉਹਨਾਂ ਨੂੰ ਆ ਜਾ ਕਰਨ ਤੇ ਮਾਨਤਾਨ ਹੋ ਜਾਊਗਾ। ਇੱਧਰ ਨੂੰ, ਇੱਧਰ ਨੂੰ ਬਾਈ, ਐ ਨੂੰ ਲੈ ਚੱਲ। ਇਹ ਵੀ ਤਾਈ ਸੂਈ ਹੋਈ ਹੈ ਨਾ?
ਇਹ ਵੀ ਤਾਜ਼ੀ ਹੈ।
ਇਹਨੂੰ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਵੀਰੇ ਹੋ ਗਏ ਦਸ ਬਾਰਾਂ ਦਿਨ।
ਹੂੰ ਤੇ ਦੁੱਧ ਕਿੰਨਾ ਬਾਈ ਇਹ ਥੱਲੇ?
ਦੁੱਧ ਇਸ ਲਈ ਸਹੀ ਵੀਰੇ ਦਸ ਕਿਲੋ ਆ, ਕਹਿ ਨੂੰ ਚਾਹੇ ਬਾਰਾਂ ਕਹਾ ਲਾ, ਚਾਹੇ ਤੇਰਾਂ ਕਹਾ ਲਾ।
ਪੂਰਾ? ਹੂੰ ਥੋੜਾ ਜਿਹਾ ਬਾਹਰ ਜਿਵੇਂ ਆਪਾਂ ਕਹਦੇ ਪਸ਼ੂ ਕੱਢਣਾ ਹੋਵੇ ਐਂ ਕਰਕੇ ਕਰਦੀ ਹੈ ਨਾ, ਤਾਈ ਸੂਈ ਕਰਕੇ।
ਹਾਂ, ਨਿਕਲੇ। ਹਾਂਜੀ ਹਾਂਜੀ ਵੀਰੇ।
ਦੁੱਧ ਬਾਰਾਂ ਕਿਲੋ, ਦਸ ਕਿਲੋ ਤਿਆਰ ਆ।
ਬ- ਨਾ, ਦਸ ਕਿਲੋ ਵੀਰੇ। ਹਾਂਜੀ
ਤੇ ਵਧੂ ਕੁਛ ਹੋਰ ਮਾੜਾ ਮੋਟਾ?
ਵੀਰੇ, ਇੰਨਾ ਕੀ ਹੋਊਗੀ ਬਸ ਦਸ ਕਿਲੋ ਕੱਦ ਕਾਠ ਦੇ ਹਿਸਾਬ ਨਾਲ।
ਹੂੰ ਬਾਹਲਾ ਗੱਪ ਮਾਰਨ ਦਾ ਕੀ ਫਾਇਦਾ ਹਨਾ, ਜੇ ਹੁਣ ਤੂੰ ਕਹਦੇ ਬਾਰਾਂ ਤੇਰਾਂ ਦੇ ਦੂ, ਉਹਦਾ ਦਾਮ ਨਹੀਂ ਗੱਲ ਦਾ।
ਹਾਂਜੀ ਹਾਂਜੀ ਵੀਰੇ, ਸਹੀ ਗੱਲ ਹੈ, ਸਹੀ ਗੱਲ। ਹਾਂ ਵੀਰੇ, ਸਹੀ ਗੱਲ ਹੈ।
ਗੱਲ ਉਹ ਕਰੋ ਬਾਈ ਜਿੰਨੀ ਫਾਇਦਾ ਹੋਵੇ ਹਨਾ। ਤੇ ਦਸ ਕਿਲੋ ਪ੍ਰੋਪਰ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਇਹਦਾ ਕਰਨ ਫਿਰ ਕੀ ਰੇਟ ਕਰਿਆ ਬਾਈ?
ਰੇਟ ਵੀਰੇ ਦਾ ਜਾਇਜ਼ ਹੀ ਹੈ, ਇੱਕ ਲੱਖ ਦਸ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਇੱਕ ਲੱਖ ਦਸ ਹਜ਼ਾਰ ਪੂਰੇ ਦੀ ਹੋ ਜੂਗੀ?
ਹਾਂ, ਪੂਰੇ ਦੀ ਕਰ ਦਾਂਗੇ, ਕੋਈ ਗੱਲ ਨਹੀਂ।
ਲੈ ਬਾਈ ਕਹਿੰਦਾ ਪੂਰੇ ਲੱਖ ਦੀ ਦੇ ਦਿਆਂਗੇ, ਦਸ ਕਿਲੋ ਦੁੱਧ ਤਿਆਰ ਆ, ਤਾਜ਼ੀ ਸੂਈ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਵੀਰੇ ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨਾਂ ਦੀ ਸੂਈ ਆ, ਪੂਰੇ ਲੱਖ ਰੁਪਏ ਦੀ ਝੋਟੀ ਬਾਈ ਕਹਿੰਦਾ ਖਿਲਾ ਦਿਆਂਗੇ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਕਰਨ ਇੱਕ ਵਾਰੀ।
ਬਾਹਠ ਅੱਠ ਸੌ ਅੱਠ ਤਰੇਹਠ ਅੱਠ ਸੌ ਛੱਬੀ ਵੀਰੇ।
ਪਿੰਡ ਘਨੌਰ, ਘਨੌਰੀ ਕਲਾਂ, ਜ਼ਿਲ੍ਹਾ ਸੰਗਰੂਰ ਆ, ਧੂਰੀ ਦੇ ਨੇੜੇ ਆ।
ਘਨੌਰੀ ਕਲਾਂ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਨੇੜੇ। ਹਾਂਜੀ ਹਾਂਜੀ
ਠੀਕ ਆ, ਬਾਕੀ ਫੋਨ ਤੇ ਵਾਲਾ ਜਾਣਕਾਰੀ ਲੈ ਸਕਦਾ ਹਨਾ।
ਹਾਂਜੀ ਹਾਂਜੀ
ਤੇ ਕਈ ਵਾਰ ਬਾਈ ਅਗਲਾ ਕਹਿੰਦੇ ਵੀ ਦੋਨੇ ਲੈਣੀਆਂ ਨੇ, ਉਹ ਜਿਹਾ ਹੋ ਜੂ ਰੇਟ?
ਕਰ ਦਾਂਗੇ ਵੀਰੇ, ਦੋਨਾਂ ਚੋਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨੀ।
ਹੂੰ ਬਾਈ ਕਹਿੰਦਾ ਦੋਨਾਂ ਚੋਂ ਮਾਨਤਾਨ ਕਰ ਦਿਆਂਗੇ। ਵਪਾਰ ਦਾ ਕੰਮ ਆ?
ਵਪਾਰ ਦੀ ਕੰਮ ਆ।
ਵਪਾਰ ਦਾ ਕੰਮ ਆ, ਪੂਰੀ ਤਸੱਲੀ ਕਰਕੇ ਤੁਸੀਂ ਦੋ ਡੰਗ ਤਿੰਨ ਡੰਗ ਚੋ ਕੇ ਫੇਰ ਖਰੀਦ ਸਕਦੇ ਹੋ ਹਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਤੁਸੀਂ ਕਰਨਾ ਸੰਪਰਕ ਕਰ ਲਿਓ। ਇੱਕ ਵਾਰੀ ਕਰਨ ਨੰਬਰ ਹੋਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਅੱਠ ਤਰੇਹਠ ਅੱਠ ਸੌ ਛੱਬੀ ਵੀਰੇ,
ਪਿੰਡ ਘਨੌਰੀ ਕਲਾਂ, ਜ਼ਿਲ੍ਹਾ ਸੰਗਰੂਰ ਆ, ਬਾਕੀ ਨੇੜੇ ਧੂਰੀ ਆ।
ਨੇੜੇ ਧੂਰੀ।
ਬਾਕੀ ਜਾਣਕਾਰੀ ਫੋਨ ਤੇ ਲੈ ਸਕਦੇ।
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਬਿਜਲੀ ਤੋਂ ਆਇਆ ਹੋਇਆ ਸੀਗਾ ਦੋ ਨਗ ਨੇ ਤੇ ਦੋਨੇ ਝੋਟੀਆਂ ਟੌਪ ਕੁਆਲਿਟੀ ਵਾਲੀਆਂ ਨੇ, ਤੇ ਤੋਰ ਕੇ ਦਿਖਾਵਾਂਗੇ ਰੇਟ ਤੁਹਾਨੂੰ ਬਾਈ ਤੋਂ ਸਾਰੀ ਜਾਣਕਾਰੀ ਪ੍ਰੋਪਰ ਲੈ ਕੇ ਦੇਵਾਂਗੇ। ਲੈ ਬਈ ਇੱਕ ਵਾਰੀ ਤੋਰ ਪਹਿਲੇ ਇੱਕ ਨੰਬਰ ਵਾਲੀ ਝੋਟੀ।
ਆਹ ਤੋਰ ਦੇਣੇ।
ਹਾਂ, ਆਹ ਤੋਰ ਦੇ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਸਿੰਗ ਸੁੰਗ ਚੰਗਾ ਝੋਟੀ ਦਾ ਤੇ ਸਕੀਨ ਆ ਝੋਟੀ। ਇਧਰ ਨੂੰ ਲੈ ਚੱਲ ਇਧਰ ਮਾਰੀ।
ਕਿਧਰੀ?
ਤੇ ਬਾਕੀ ਥਣਾ ਸਪੇਸ ਵਧੀਆ ਗਾ, ਟਾਈਟ ਜਿਹੇ ਲੇਵੇ ਦੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਵਧੀਆ ਹਵਾਨਾ ਤਿਆਰ ਕਰ ਹੋਇਆ, ਖੁੱਲੇ ਥਣ ਨੇ, ਚਾਰੇ ਥਣ ਖੱਲੇ ਕੱਲੇ ਆ। ਤੇ ਬਾਕੀ ਝੋਟੀ ਪੂਰੀ ਚੰਗੀ ਤਿਆਰ ਹੋ ਗਈ, ਤਾਜ਼ੀਆਂ ਸੂਈਆਂ ਹੋਈਆਂ ਦੋਨੇ ਤੇ ਝੋਟੀਆਂ ਦੋਨੇ ਸਕੀਨ ਨੇ ਬਾਈ ਕੋਲੇ। ਪਰ ਉੱਪਰ ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਆ ਤੇ ਵੀਡੀਓ ਨੂੰ ਐਂਡ ਤੱਕ ਦੇਖ ਲਓ, ਦੇਖ ਕੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਭਰਾ ਪਹਿਲੀ ਵਾਰ ਦੇਖੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਨਾਲ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ, ਕਿੰਨਾ ਕੁ ਦੁੱਧ ਬਾਦ ਆ, ਕੀ ਗੱਲਬਾਤ ਆ, ਪ੍ਰੋਪਰ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਇੱਕ ਵਾਰੀ ਤਾਂ।
ਨਾਮ ਨੀਰਜ ਜੀ।
ਨੀਰਜ।
ਹਾਂਜੀ।
ਨੀਰਜ ਬਾਈ ਪਿੰਡ ਆਪਣਾ ਛਾਜਲੀ, ਠੀਕ ਆ।
ਛਾਜਲੀ ਹੈ ਜੀ। ਹਾਂਜੀ ਹਾਂਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਕਿਹੜਾ ਪੈਂਦਾ? ਸੰਗਰੂਰ ਤੇ ਲਹਿਰਾ ਗਾਗਾ ਨੇੜੇ ਭੱਠਲ ਵਾਲਾ, ਠੀਕ ਆ।
ਹਾਂਜੀ, ਨੇੜੇ ਲਹਿਰਾ ਗਾਗਾ ਪੈ ਜਾਂਦੀ। ਹਾਂਜੀ ਹਾਂਜੀ ਹਾਂਜੀ।
ਨੀਰਜ ਇੱਕ ਵਾਰ ਤਾਂ ਬਾਈ ਨੰਬਰ ਬੋਲੀ, ਮੋਬਾਈਲ ਨੰਬਰ।
ਅਠਾਨਵੇਂ ਇੱਕ ਇਕਤਾਲੀ ਜੀ, ਸੱਠ ਦੋ ਚੌਦਾਂ ਜੀ।
ਹੂੰ ਵਪਾਰ ਦਾ ਕੰਮ ਆ ਬਾਈ, ਸ਼ੌਂਕ ਆ ਕਿ ਬਾਈ ਸੀ?
ਹਾਂਜੀ, ਸ਼ੌਂਕੀ ਹੈ ਜੀ।
ਠੀਕ ਆ, ਚੰਗੀਆਂ ਝੋਟੀਆਂ ਖਰੀਦਦਾ ਤੇ ਹਰੇਕ ਮੰਡੀ ਤੋਂ ਹੁੰਦੇ ਹੋ?
ਹਾਂਜੀ ਹਾਂਜੀ। ਨਹੀਂ, ਹ- ਹਰੇਕ ਤੇ ਨਹੀਂ ਹੁੰਦੇ, ਟਾਮਾਟਰ ਜੀ।
ਟਾਮਾ ਟੱਲੀ ਦਾ, ਜਿਵੇਂ ਆਹ ਵੱਡੀ ਮੰਡੀ ਆ ਗਈ ਜਾਰਾਂਪੁਰ ਹਨਾ।
ਹਾਂਜੀ ਹਾਂਜੀ, ਜਰਾਮਪੁਰ ਹੀ ਵਗ ਜਾਂਦੇ।
ਹੂੰ ਨੀਰਜ ਜੀ ਆਪਾਂ ਬਾਈ ਝੋਟੀ ਦੀ ਗੱਲ ਕਰ ਲਈ ਤਾਂ ਕਿਵੇਂ ਸੂਈ ਆ?
ਇਹ ਪਹਿਲਾਂ ਨਹੀਂ।
ਪਹਿਲਣ।
ਹਾਂਜੀ, ਸੂਈ ਨੂੰ ਅੱਜ ਛੇਵਾਂ ਦਿਨ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਛੇ ਦਿਨਾਂ ਦੀ ਸੂਈ ਆ ਮਿੱਤਰੋ। ਤੇ ਦੁੱਧ ਬਾਈ ਨੀਰਜ
ਦੁੱਧ ਇਸ ਟਾਈਮ ਜੀ ਚੌਦਾਂ ਕਿਲੋ ਐਨ ਤਿਆਰ,
ਚੌਦਾਂ ਕਿਲੋ, ਕੰਡਾ ਲਵਾ ਦੇਗਾ?
ਲਵਾ ਦਾਂਗੇ
ਚੌਦਾਂ ਕਿਲੋ ਬਾਈ ਕਹਿੰਦਾ ਕੰਡਾ ਲਵਾ ਦਾਂਗੇ, ਕੋਈ ਚੱਕਰ ਨਹੀਂ। ਦੋ ਟਾਈਮ ਚੋਵੇ ਅਗਲਾ, ਤਿੰਨ ਟਾਈਮ ਚੋਵੇ, ਤਸੱਲੀ ਕਰ ਲੈ ਹਨਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ।
ਐਨ ਜਮਾ ਜੀ।
ਤੇ ਮਗਰ ਕੱਟੀ ਆ, ਤਾਜੀ ਸੂਈ ਹੋਈ ਆ, ਚੌਦਾਂ ਕਿਲੋ ਪ੍ਰੋਪਰ ਕੰਡਿਆ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਮਗਰ ਕੱਟੀ।
ਤੇ ਬਾਈ ਕਿੰਨੇ ਕੁ ਦੁੱਧ ਦੀ ਉਮੀਦ ਰਹੂਗੀ, ਕਿੰਨਾ ਕੁ ਦੇ ਦੂਗੀ?
ਇਹ ਦੇ ਦੂਗੀ ਸੋਲਾਂ ਕਿਲੋ।
ਸੋਲਾਂ ਕਿਲੋ ਹਜੇ ਤਾਂ ਮੈਲੇ ਮੂਲੇ ਤੇ ਲੱਗੂ ਹਨਾ।
ਹਾਂਜੀ ਹਾਂਜੀ, ਹਰਿਆਣੇ ਦੀ ਹੈ ਜੀ।
ਹਰਿਆਣੇ ਦੀ ਕੱਟੀ ਆ, ਸੋਲਾਂ ਕਿਲੋ ਦੁੱਧ ਦੇ ਦੂਗੀ। ਤੇ ਬਾਕੀ ਹੁਣ ਜਿਹੜਾ ਦੁੱਧ ਤਿਆਰ ਦੀ ਗੱਲ ਆਪਾਂ ਕਰੀਏ ਤਾਂ ਦੁੱਧ ਤਿਆਰ ਚੌਦਾਂ ਕਿਲੋ ਕੰਡੇ ਵਾਲਾ ਤਿਆਰ ਆ।
ਹਾਂਜੀ ਹਾਂਜੀ।
ਤੇ ਨੀਰਜ ਬਾਈ ਰੇਟ ਦੀ ਗੱਲ ਆਉਂਦੀ ਮੁੱਕਦੀ ਤਿੰਨ ਲੱਖ ਰੁਪਈਆ, ਮਾਨਤਾਨ ਕਿੰਨਾ ਕਰ ਦੇਗਾ?
ਇਹਦਾ ਜੀ ਤਿੰਨ ਲੱਖ ਰੁਪਏ ਮੁੱਲ ਕਰ, ਮਾਨਤਾਨ ਦੋ ਅੱਸੀ ਦੇ ਦਾਂਗੇ।
ਦੋ ਲੱਖ ਅੱਸੀ ਹਜ਼ਾਰ ਦੀ, ਠੀਕ ਆ।
ਹਾਂਜੀ
ਤੇ ਉਹ ਵੀ ਪਹਿਲਾਂ ਨਾ ਬਾਈ ਉਹ ਤੋਰ ਕਰਾਂ ਇੱਕ ਵਾਰੀ, ਉਹਦਾ ਵੀ ਆਪਾਂ ਗੇੜਾ ਦਵਾ ਦਈਏ ਤੇ ਪ੍ਰੋਪਰ ਇਹਦੀ ਵੀ ਜਾਣਕਾਰੀ ਜਿਹੜੀ ਲੈ ਕੇ ਦਿੰਦੇ।
ਹਾਂਜੀ, ਉਹ ਵੀ ਪਹਿਲਾਂ ਫਣ ਕੇ ਖੋਲੀ ਮੜੀ
ਇਹਦਾ ਵੀ ਸਿੰਗ ਸੁੰਗ ਚੰਗਾ ਝੋਟੀ ਦਾ ਤੇ ਤੁਰਦੀ ਇਹਨੂੰ ਵੀ ਤੁਸੀਂ ਚੈੱਕ ਕਰ ਲਓ।
ਫੜੀ ਪੀਪੀ।
ਇਹਦੇ ਮਗਰ ਹੈਗਾ ਕੱਟਾ, ਤਾਜੀ ਇਹ ਵੀ ਸੂਈ ਹੋਈ ਆ।
ਹਾਂਜੀ, ਇਹ ਪਿਓਰ ਹਰਿਆਣੇ ਦੀ ਹੈ।
ਤੇ ਬਾਕੀ ਹੁਣ ਜਿਵੇਂ ਸੂਆ ਘੱਟ ਹੈਗਾ ਤੇ ਝੋਟੀ ਵਧੀਆ ਗੀ, ਥੋੜਾ ਥਣਾ ਦਾ ਸਪੇਸ ਵਧੀਆ ਗਾ ਤੇ ਥੋੜਾ ਜਿਹਾ ਮੂਹਰੋਂ ਉੱਨੀ ਇੱਕੀ ਜਿਹਾ ਮੋੜਦੀ ਆ ਥਣ, ਤੇ ਹਵਾਨਾ ਟਾਈਟ ਹੈਗਾ ਤੇ ਦੁੱਧ ਬਾਈ ਤਿਆਰ ਦੱਸਦਾ। ਤੇ ਬਾਕੀ ਸਾਰੀ ਗੱਲਬਾਤ ਨੀਰਜ ਨੀਰਜ ਹੋਰਾਂ ਨੂੰ ਆਇਆ ਬਾਈ।
ਹਾਂਜੀ ਹਾਂਜੀ ਬਾਈ,
ਤੇ ਜੇ ਇਹਦੇ ਬਾਈ ਨੀਰਜ ਗੱਲ ਕਰ ਲਈਏ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਇਹ ਚੌਥਾ ਦਿਨ ਹੈ ਜੀ।
ਚਾਰ ਦਿਨ ਸੂਈ ਆ।
ਹਾਂਜੀ ਹਾਂਜੀ, ਬੱਚਾ ਦੇਖੋ ਜੀ।
ਤੇ ਠੀਕ ਆ। ਤੇ ਦੁੱਧ ਬਾਈ ਇਹਦੇ ਥੱਲੇ ਪੂਰਾ ਕੰਡੇ ਵਾਲਾ।
ਦੁੱਧ ਇਹ ਥੱਲੇ ਬਾਰਾਂ ਕਿਲੋ ਜੀ, ਐਨ ਕੰਡੇ ਵਾਲਾ। ਹਾਂਜੀ, ਗਾਂ ਨੂੰ ਪੰਦਰਾਂ ਘਾਲ, ਉਹਦਾ ਕੋਈ ਫਾਇਦਾ ਨਹੀਂ ਬਾਈ, ਜਿੰਨਾ ਉਹ ਦੁੱਧ ਉਨਾ ਹੀ ਨਿਕਲੂਗਾ ਜੀ।
ਹੂੰ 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 ਲੈ ਬਾਰਾਂ ਕਿਲੋ ਮਿੱਤਰੋ ਇਹਦੇ ਥੱਲੇ ਦੁੱਧ ਤਿਆਰ ਆ। ਸੂਈ ਹੋ ਗਈ ਅੱਜ ਚੌਥੇ ਦਿਨ ਦੀ।
ਚੌਥੇ ਦਿਨ ਦੀ।
ਤੇ ਇਹਦੀ ਉਮੀਦ ਬਾਈ ਕਿੰਨੀ ਕੁ ਰਹੂ ਨੀਰਜ?
ਇਹ ਵੀ ਕੱਢ ਦੂ ਜੀ ਪੰਦਰਾਂ ਕਿਲੋ।
ਪੰਦਰਾਂ।
ਹਾਂ, ਬਾਕੀ ਥਾਣ ਆਰਡਰ ਕੁਆਲਿਟੀ ਤੁਹਾਡੇ ਸਾਹਮਣੇ।
ਉਹ ਹਵਾਨਾ ਆ ਟਾਇਟ ਹੈ ਨਾ, ਦੀਂਦਾ ਨਹੀਂ ਨਾ।
ਲੇਵਾ ਜ਼ਰੂਰ ਖਸਮਾ ਜੀ, ਪਿਓਰ ਹਿਸਾਰ ਇਲਾਕੇ ਦੀ ਜੀ, ਹਿਸਾਰ ਲੱਖ ਚਾਰ ਦੰਦ ਆ ਜੀ।
ਹੂੰ ਕਿਉਂ ਬਾਈ? ਮੂੰਹੋਂ ਚਾਰ ਦੰਦ ਆ ਬਾਈ। ਕਹਿੰਦਾ ਜੇ ਪੰਦਰਾਂ ਕਿਲੋ ਦੁੱਧ ਨਾ ਕੱਢਿਆ ਤਾਂ ਇਹ ਝੋਟੀਆਂ ਦੇ ਫਿਰ ਹਨਾ ਕੀ ਫਾਇਦਾ ਪਾਲਣ ਦਾ।
ਹਾਂ ਜੀ, ਸਿੰਗੀ ਸੁੰਗੀ ਤੁਹਾਡੇ ਸਾਹਮਣੇ
ਸਿੰਗੀ ਸੁੰਗੀ ਚੰਗੀ ਆ ਤੇ ਬਾਕੀ ਥਣਾ ਸਪੇਸ ਵੀ ਤੁਹਾਨੂੰ ਮੂਹਰਲੇ ਥੋੜੇ ਥਣ ਪਹਿਲਣ ਕਰਕੇ ਜਿਵੇਂ ਉੱਨੀ ਇੱਕੀ ਮੋੜਦੀ ਆ।
ਥੋੜੇ ਜਿਹੇ ਐਖੜ ਕਰਕੇ ਉਹਦੇ ਕਰਕੇ ਮੁੜੇ ਉਹ ਬਿਲਕੁਲ ਸਿੱਧੇ ਨੇ ਜੀ।
ਹਾਂ, ਏਕੜ ਕਰਕੇ ਲਾ ਲਓ ਜਿਵੇਂ ਪਹਿਲਣ ਵੀ ਹਜੇ ਖੁੱਲਣਗੇ ਨਾ, ਚਵਾਈਆਂ ਚਵੀਆਂ ਹੋਣਗੀਆਂ, ਝੋਟੀਆਂ ਥਣ ਖੁੱਲ ਜਾਣਗੇ।
ਹਾਂ ਹਾਂ, ਬਾਕੀ ਚਵਾਈਆਂ ਚੌਥੀ ਪੰਜਵੀਂ ਚਵਾਈ ਆ ਜੀ, ਲਾ ਲਓ ਚੌਥਾ ਦਿਨ ਆ ਜੀ ਅੱਜ।
ਹੂੰ ਤੇ ਨੀਰਜ ਇਹਦੇ ਬਾਈ ਰੇਟ ਦੀ ਗੱਲ ਆ ਜਾਂਦੀ ਆ।
ਇਹਦਾ ਜਮੀ ਦਿਲ ਲੈਣੀ ਢਾਈ ਲੱਖ ਰੁਪਏ ਦੀ।
ਹੂੰ ਢਾਈ ਲੱਖ।
ਹਾਂ ਨਾ ਜੀ। ਹਾਂਜੀ,
ਤੇ ਕਈ ਵਾਰ ਬਾਈ ਜੋੜੀ ਕਦੇ ਅਗਲਾ ਯਾਰ ਅਸੀਂ ਤੇ ਦੋ ਲੈਣੀਆਂ ਨੇ, ਕੀ ਮਾਨਤਾਨ ਕਰੇਗਾ?
ਸੱਤ ਹਜ਼ਾਰ ਛੁੱਟ ਕਰ ਦਾਂਗੇ।
ਸੱਤ ਹਜ਼ਾਰ। ਉਹ ਕਹਿੰਦਾ ਸੀ
ਹਾਂਜੀ,
ਪਹੁੰਚ ਕਰਾ ਲੈ ਢਾਈ ਸੌ।
ਨਹੀਂ ਢਾਈ ਦਾ ਢਾਈ ਮੰਨ ਲਾ ਪੰਜ ਚ ਹੁੰਦਾ ਨਹੀਂ ਹੋਣਾ ਨਹੀਂ।
ਨਹੀਂ ਪੰਜ ਦੀ ਨਹੀਂ ਨਹੀਂ।
ਠੀਕ ਆ। ਬਾਈ ਕਹਿੰਦਾ ਦੋਨਾਂ ਚੋਂ ਸੱਤ ਹਜ਼ਾਰ ਐਕਸਟਰਾ ਛੋਟ ਕਰ ਦਿਆਂਗੇ, ਚਾਹੇ ਪਹੁੰਚ ਕਰਾ ਲੈ ਜਿੱਥੇ ਮਰਜ਼ੀ ਫਰੀ ਹਨਾ।
ਹਾਂਜੀ ਹਾਂਜੀ, ਪੰਜਾਬ ਇਕੱਲੇ ਪੰਜਾਬ 'ਚ।
ਪੰਜਾਬ 'ਚ, ਇਕੱਲੇ ਪੰਜਾਬ 'ਚ ਹੀ, ਪੰਜਾਬ 'ਚ ਜਿੱਥੇ ਵੀ ਤੁਸੀਂ ਕਹੋਗੇ ਉੱਥੇ ਤੁਸੀਂ ਆ ਕੇ ਤਸੱਲੀ ਕਰਕੇ ਚੋ ਕੇ ਤਿੰਨ ਟਾਈਮ ਦੇਖ ਸਕਦੇ ਹੋ। ਜੇ ਜੋੜਾ
ਹਾਂ ਜੀ, ਚੋ ਜੀ ਕੋਈ ਜਨ ਤੇ ਦੋ ਟਾਈਮ ਜੋ ਤਿੰਨ ਟਾਈਮ ਲਾਈਵ ਵੀ ਚਵਾ ਦਾਂਗੇ।
ਬਿਲਕੁਲ ਤਸੱਲੀ। ਹਾਂ ਨਹੀਂ ਲੈ ਵੀ ਚਵਾ, ਕਈ ਵਾਰ ਬਾਈ ਅਗਲਾ ਕਹਿੰਦਾ ਅਸੀਂ ਤਾਂ ਤਸੱਲੀ ਕੋਲੇ ਜਾ ਕਰਨੀ ਆ, ਆਪਾਂ ਨੂੰ ਕੀ ਵਹਿਮ ਹਨਾ, ਕੋਈ ਵਹਿਮ ਨਹੀਂ।
ਨਹੀਂ ਚੋ ਕੇ ਆਓ ਜੀ ਜਦੋਂ ਮੈਂ, ਕੋਈ ਵਹਿਮ ਨਹੀਂ ਸਾਨੂੰ।
ਘਰੇ ਆ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਮਤਲਬ ਖਰੀਦ ਸਕਦੇ ਹੋ।
ਹਾਂਜੀ
ਜੇ ਤੁਸੀਂ ਜੋੜਾ ਲੈਂਦੇ ਹੋ ਤਾਂ ਪਹੁੰਚ ਬਿਲਕੁਲ ਫ੍ਰੀ ਆ ਬਾਈ ਕਹਿੰਦਾ ਪੰਜਾਬ 'ਚ ਜਿੱਥੋਂ ਦਾ ਵੀ ਬੰਦਾ ਹੋਵੇ, ਪੰਜਾਬ ਦੇ ਵਿੱਚ ਹੋਵੇ ਤਾਂ ਪਹੁੰਚ ਬਿਲਕੁਲ ਬਾਈ ਕਹਿੰਦਾ ਫ੍ਰੀ ਕਰ ਦਾਂਗੇ।
ਹਾਂਜੀ,
ਬਾਈ ਕੋਲ ਗੱਡੀ ਆ ਰਹੀ ਆ, ਗੱਡੀ ਆ ਰਹੀ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਗੱਡੀ ਆਪਦੀ।
ਆਓ, ਰਹਿਣ ਸਹਿਣ ਦਾ ਪ੍ਰਬੰਧ ਹੈਗਾ ਬਾਈ?
ਹਾਂਜੀ
ਰਹਿਣ ਸਹਿਣ ਦਾ ਪ੍ਰਬੰਧ ਹੈਗਾ। ਚੋ ਕੇ ਦੇਖੋ ਤਿੰਨ ਟਾਈਮ ਦੋ ਟਾਈਮ ਤਸੱਲੀ ਕਰਕੇ ਫੇਰ ਖਰੀਦੋ।
ਬਾਈ, ਸ਼ੌਂਕੀਆ ਝੋਟੀ ਲੈ ਕੇ ਆਉਣੇ ਆਪਾਂ ਭਲੂਣੇ ਜ਼ਿਆਦਾ ਪਹਿਲਣ ਜਾਂ ਦੂਜੇ ਬਾਈ ਨਾ, ਐ ਨਹੀਂ ਹੈਗਾ ਵੀ ਕੋਈ ਖੁੱਲ ਨਾ ਖੁੱਲੇ ਸਿੰਗ ਵਾਲੀਆਂ ਹੋਰ ਉਹ ਨਹੀਂ ਗੱਲ ਟੋਪਰੇ ਬਾਈ ਨਹੀਂ ਲੋੜ ਨਹੀਂ।
ਵੀ ਐਂ ਨਹੀਂ ਆਪਾਂ ਉਹ ਵਪਾਰ ਜਾਂ ਵੀ ਮਾਲ ਜਾਂ ਖੜਾ ਲੈ ਘਰੇ ਲੰਡੂ ਬੰਡੂ, ਉਹ ਗੱਲ ਨਹੀਂ ਹੈਗੀ। ਠੀਕ ਆ। ਵੀ ਜੇ ਤਾਂ ਆਪਾਂ ਨੂੰ ਸ਼ੌਂਕ ਦੀ ਮਿਲਦੀਆਂ ਲੈ ਲੈਣਾ, ਨਹੀਂ ਆਪਣੇ ਘਰੇ ਬੈਠੇ।
ਹਾਂ
ਬਾਈ ਦਾ ਕੰਮ ਆ ਸ਼ੌਂਕ ਦਾ। ਝੋਟੀਆਂ ਤੁਸੀਂ ਦੇਖ ਲਓ ਚੰਗੀਆਂ ਨੇ, ਤੇ ਜੇ ਤਾਂ ਵਧੀਆ ਮਿਲਦੀਆਂ ਤਾਂ ਲੈ ਲੈਂਦੇ, ਨਹੀਂ ਕਹਿੰਦਾ ਵਿਹਲੇ ਆ ਕੋਈ ਗੱਲ ਨਹੀਂ, ਘਰੋਂ ਸੌਖੇ ਆ।
ਹਾਂ,
ਠੀਕ ਆ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਇੱਕ ਵਾਰੀ। ਨੀਰ ਦੀ ਐਡਰੈਸ ਹੋਰ ਬੋਲ ਦਿਓ ਬਾਈ ਸਾਰਾ।
ਪਿੰਡ ਛਾਜਲੀ ਜੀ, ਤਹਿਸੀਲ ਸੁਨਾਮ ਜੀ, ਜ਼ਿਲ੍ਹਾ ਸੰਗਰੂਰ ਜੀ, ਨੇੜੇ ਲਹਿਰਾ ਗਾਗਾ।
ਹੂੰ ਹੂੰ ਹੂੰ
ਨੰਬਰ ਹੈਗਾ ਜੀ ਅਠਾਨਵੇਂ ਇੱਕ ਇਕਤਾਲੀ ਸੱਠ ਦੋ ਚੌਦਾਂ ਜੀ।
ਹੂੰ ਲੈ ਬਾਈ ਨੂੰ ਆ ਕੇ ਉੱਥੇ ਫੋਨ ਕਰ ਸਕਦੇ ਹੋ, ਛਾਜਲੀ ਆ ਕੇ ਫੋਨ ਕਰ ਸਕਦੇ ਹੋ, ਲਹਿਰੇ ਕੇ ਜਦੋਂ ਵੀ ਆਓ ਤਿੰਨ ਟਾਈਮ ਚੋ ਕੇ ਦੇਖ ਲਿਓ।
ਹਾਂਜੀ ਹਾਂਜੀ, ਜਦੋਂ ਮਰਜ਼ੀ ਆਓ ਜੀ। ਫਿਰ ਹਾਂਜੀ
ਘਰੇ ਵੀ ਇੱਕ ਦੋ ਹੁੰਦੀਆਂ ਨੇ।
ਘਰੇ ਹਾਂਜੀ ਹੁੰਦੀਆਂ ਨੇ ਜੀ ਅਵੇਲੇਬਲ।
ਠੀਕ ਆ। ਕਈ ਵਾਰ ਕੋਈ ਆ ਜਾਏ ਆਪਾਂ ਦਵਾ ਵੀ ਦੇਵਾਂਗੇ, ਫੋਨ ਕਰਕੇ ਆਵੇ, ਕਈ ਵਾਰ ਨਹੀਂ ਹੁੰਦੀ।
ਹਾਂ ਜੀ, ਅਗਲਾ ਫੋਨ ਕਰਕੇ ਆਵੇ ਜੀ, ਕਈ ਵਾਰੀ ਹੁੰਦੀ ਆ, ਕਈ ਵਾਰੀ ਵਿਕ ਵੀ ਜਾਂਦਾ ਜੀ ਮਾਲ, ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਮਾਲ ਦੀ ਸ਼ਾਰਟ ਹੈ ਜੀ।
ਹਾਂ ਸਹੀ ਗੱਲ ਆ, ਬਿਲਕੁਲ ਬਿਲਕੁਲ। ਫੋਨ ਕਰਕੇ ਬਾਈ ਸੂਆ ਹੈ ਨਹੀਂ ਹਜੇ, ਥੋੜ੍ਹਾ ਜਿਹਾ ਮਾਲ ਦੀ ਸ਼ਾਰਟ ਆ, ਤੇ ਬਾਕੀ ਤੁਹਾਨੂੰ ਚੰਗੀਆਂ ਝੋਟੀਆਂ ਲੈਣੀਆਂ ਤਾਂ ਨੀਰਜ ਕੋਲੇ ਆਉਣਾ ਪੈਣਾ, ਸੰਪਰਕ ਜ਼ਰੂਰ ਕਰ ਲਿਓ।
ਹਾਂਜੀ।